ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ। ਇਹ 35ਵਾਂ ਮਹਾਨ ਕੁੰਭ, ਜੋ ਲੜਕੀਆਂ ਦੇ ਜੋ ਆਨੰਦ ਕਾਰਜ ਕੀਤੇ ਜਾ ਰਹੇ ਹਨ, ਸਰਬ ਨੌਜਵਾਨ ਸਭਾ ਫਗਵਾੜਾ ਬਹੁਤ ਵੱਡੇ ਪੱਧਰ ਤੇ ਇਹ ਉਪਰਾਲੇ ਕਰਦੇ ਹਨ। ਵੱਡੇ ਪੱਧਰ ਤੇ ਉਪਰਾਲੇ ਕਰਕੇ ਗਰੀਬਾਂ ਦੀਆਂ ਮਦਦਾਂ ਕਰਦੇ ਹਨ। ਵਾਹਿਗੁਰੂ ਇਸ ਸਰਬ ਨੌਜਵਾਨ ਸਭਾ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਰੱਖਣ। ਜੋ ਅੱਜ ਬੱਚਿਆਂ ਦੇ ਆਨੰਦ ਕਾਰਜਾਂ ਦੇ ਵਿੱਚ ਮੈਨੂੰ ਵੀ ਆਉਣ ਦਾ ਮੌਕਾ ਮਿਲਿਆ, ਮੈਂ ਨਿਰਮਲ ਭੇਖ ਵੱਲੋਂ, ਤਪਸਥਾਨ ਨਿਰਮਲ ਕੁਟੀਆ ਵੱਲੋਂ ਇਹਨਾਂ ਸੰਸਥਾ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਔਰ ਇਹਨਾਂ ਬੱਚਿਆਂ ਨੂੰ ਵਾਹਿਗੁਰੂ ਦੇ ਬੇਨਤੀ ਕਰਦਾ, ਇਹਨਾਂ ਨੂੰ ਆਸ਼ੀਰਵਾਦ ਦਿੰਦਾ ਜੋ ਇਹਨਾਂ ਦੇ ਆਨੰਦ ਕਾਰਜ ਚੜ੍ਹਦੀ ਕਲਾ ਵਿੱਚ ਹੋਣ, ਆਪਣਾ ਗ੍ਰਹਿਸਥ ਜੀਵਨ ਸੁੱਖਾਂ ਭਰਿਆ ਬੱਚੀਆਂ ਬਤੀਤ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਲੋਕ ਪਹੁੰਚੇ ਆ ਔਰ ਇੰਗਲੈਂਡ ਤੋਂ ਪਾਤਰ ਨੇ ਔਰ ਆਲ ਇੰਡੀਆ ਰੇਡੀਓ ਵੱਲੋਂ ਵੀ ਅਸੀਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਇਸਤਕਬਾਲ ਜਿਹੜਾ ਹੈ, ਅਭਿਨੰਦਨ ਜਿਹੜਾ, ਅੱਗੇ ਕਿਉਂ ਨਹੀਂ ਜਾਣਾ? ਪਹਿਲਾਂ ਨਾ ਕਰਦੇ ਆ, ਹੈਂ?
ਆਜੋ, ਹਾਜ਼ਰੀ ਲਵਾ ਦਿਓ ਇੱਧਰ। ਕੋਈ ਗੱਲ ਨਹੀਂ, ਦੇਖੀ ਆ ਰਹੇ ਹੋ।
ਭਾਈ ਨਾਲ ਹੋ ਜਾਓ ਜੀ, ਭਾਈ ਤੇ ਸਾਹਮਣੇ ਦੇਖਿਓ। ਕਰਨ ਆਇਆ, ਜਲਦੀ ਆ ਜਾ।
ਤਰਨਜੀਤ ਸਿੰਘ ਵਾਲੀਆ ਜੀ, ਬੰਟੀ ਵਾਲੀਆ। ਅੱਜ ਫਗਵਾੜਾ ਇੱਕ ਜਿਹੜੀ ਇਸ ਵੇਲੇ ਦੇਖਦੇ ਆ, ਜਿੱਥੇ ਤਰਨਜੀਤ ਇੱਕ ਪਾਸੇ, ਮਨੋਜ ਬੈਂਸ ਦੂਸਰੇ ਪਾਸੇ, ਸੁਖਦੇਵ ਲਾਡੀ ਸਾਡਾ ਆਪਣਾ ਸ਼ਰਨ ਪ੍ਰਾਈਵੇਟ ਟਿਕ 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 ਜਿਹੜੀ ਆ ਗੁਰਜੀਤ ਵਾਲੀਆ ਜੀ। ਆ ਜਾਓ ਵਾਲੀਆ ਸਾਹਿਬ, ਮੰਚ ਦੇ ਉੱਪਰ ਨਾਲ ਹੀ ਆਓ, ਪਰਿਵਾਰ ਆਪਣਾ ਇਕੱਠਾ। ਮੈਡਮ ਗੁਰਪ੍ਰੀਤ ਕੌਰ ਜੰਡੂ ਜੀ।
ਮੱਲਨ ਸਾਹਿਬ ਅਤੇ ਇਹਨਾਂ ਦੇ ਸਾਰੇ ਹੀ ਟੀਮ ਮੈਂਬਰਸ ਅਤੇ ਇਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਵਿੱਚ ਇਸ ਵਿੱਚ ਬਹੁਤ ਕੀਮਤੀ ਯੋਗਦਾਨ ਪਾਉਣ ਵਿੱਚ ਸਾਰੇ ਜਿਹੜੇ ਬੱਚੇ ਇੱਥੇ ਇਨਵੋਲਵ ਹੁੰਦੇ ਹੈਗੇ ਨੇ ਔਰ ਬੜੇ ਤਨਦੇਹੀ ਨਾਲ ਡਿਊਟੀ ਕਰਦੇ ਨੇ। ਤਾਂ ਮੈਂ ਆਪਣੇ ਵੱਲੋਂ, ਸਮੂਹ ਫਗਵਾੜਾ ਕਾਂਗਰਸ ਵੱਲੋਂ, ਜਿੱਥੇ ਸਰਬ ਨੌਜਵਾਨ ਸਭਾ ਅਤੇ ਇਹਨਾਂ ਦੇ ਸਾਰੇ ਪ੍ਰਧਾਨ ਸਾਹਿਬ ਅਤੇ ਚੇਅਰਮੈਨ ਸਾਹਿਬ ਅਤੇ ਇਹਨਾਂ ਸਾਰੇ ਮੈਂਬਰਸ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਥੇ ਆਉਣ ਦਾ ਸਾਰਿਆਂ ਨੂੰ ਮੌਕਾ ਦਿੱਤਾ ਔਰ ਆਪਦੇ ਇੱਥੇ ਆ ਕੇ ਦਰਸ਼ਨ ਕਰ ਸਕੇ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ, ਇਹ ਸੰਸਥਾ ਜਿਹੜੀ ਹੈਗੀ ਹੈ ਨਿਰੋਲ ਦੀਨ ਦੁਖੀਆਂ ਦੀ ਅਤੇ ਸਮਾਜ ਦੇ ਹਰ ਵਰਗ ਦੀ ਜਿਹੜੀ ਹੈਗੀ ਹੈ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਕਰਨ ਵਾਸਤੇ ਹਰ ਵਕਤ ਤਿਆਰ ਰਹਿੰਦੇ ਹੈਗੇ ਨੇ। ਔਰ ਮੈਂ ਵੀ ਪਿਛਲੇ ਲਗਭਗ 35 ਸਾਲ ਤੋਂ ਇਹਨਾਂ ਦੇ ਨਾਲ ਜੁੜਨ ਦਾ ਮੌਕਾ ਮਿਲਿਆ ਔਰ ਜਿਸ ਸੁਚੱਜੇ ਢੰਗ ਦੇ ਨਾਲ ਔਰ ਜਿਸ ਬਹੁਤ ਹੀ ਖੁੱਲ੍ਹੇ ਦਿਲ ਦੇ ਨਾਲ ਜਿਹੜੀ ਹੈਗੀ ਲੋਕ ਸੇਵਾ ਵਿੱਚ ਬੇਸ਼ੱਕ ਦੀ ਉਹ ਅੱਜ ਜਿਸ ਤਰ੍ਹਾਂ ਕਿ 12 ਲੜਕੀਆਂ ਦੇ ਇੱਥੇ ਜਿਹੜੇ ਹੈਗੇ ਜੋੜਿਆਂ ਦੇ ਆਨੰਦ ਕਾਰਜ ਕਰਵਾਏ ਗਏ ਔਰ ਬਾਅਦ ਉਹਨਾਂ ਨੂੰ ਜੋ ਵੀ ਇੱਕ ਗ੍ਰਹਿਸਥ ਜੀਵਨ ਸਟਾਰਟ ਕਰਨ ਵਾਸਤੇ ਲੋੜੀਂਦਾ ਸਮਾਨ ਹੁੰਦਾ, ਉਹ ਸਾਰਾ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਵੀ ਪ੍ਰੋਵਾਈਡ ਕਰ ਰਹੇ ਨੇ। ਉਹਦੇ ਵਿੱਚ ਜਿੱਥੇ ਇਹ ਇਸ ਤਰ੍ਹਾਂ ਦੇ ਆਨੰਦ ਕਾਰਜ ਕਰਾਉਂਦੇ ਆ, ਉੱਥੇ ਹੀ ਬਾਕੀ ਦੂਸਰੇ ਬੱਚੇ ਜਿਹੜੇ ਲੋੜਵੰਦ ਪਰਿਵਾਰ ਹੈਗੇ, ਬੇਸ਼ੱਕ ਬੱਚੇ ਹੈਗੇ ਨੇ, ਬੇਸ਼ੱਕ ਦੀ ਉਹ ਸਾਡੇ ਸ਼ਹਿਰ ਦੇ ਹੈਗੇ ਨੇ, ਬੇਸ਼ੱਕ ਦੀ ਵੱਖ-ਵੱਖ ਪਿੰਡਾਂ ਦੇ ਹੈਗੇ, ਬੇਸ਼ੱਕ ਦੀ ਨਾਲ ਲੱਗਦੇ ਸਾਡੇ ਜਿਹੜੇ ਨਵਾਂ ਸ਼ਹਿਰ ਜਾਂ ਜਲੰਧਰ ਦੇ ਹੈਗੇ ਨੇ, ਉਹਨਾਂ ਵਿੱਚੋਂ ਜਿਹੜੇ ਲੋੜਵੰਦ ਬੱਚੇ ਹੈਗੇ ਨੇ, ਉਹ ਆ ਕੇ ਇਹਨਾਂ ਕੋਲੇ ਅਲੱਗ-ਅਲੱਗ ਜਿਹੜੇ ਹੈਗੇ ਆ ਕੈਟਾਗਰੀ ਦੇ ਵਿੱਚ ਜਿਹੜਾ ਹੈਗਾ ਹੁਨਰ ਪ੍ਰਾਪਤ ਕਰਦੇ ਨੇ, ਸਕਿੱਲ ਪ੍ਰਾਪਤ ਕਰਦੇ ਨੇ ਔਰ ਆਉਣ ਵਾਲੇ ਸਮੇਂ ਵਿੱਚ ਆਪਣਾ ਜੀਵਨ ਸਫਲ ਕਰਦੇ ਨੇ, ਆਪਣੇ ਮਾਂ-ਬਾਪ ਦਾ ਜੀਵਨ ਸਫਲ ਕਰਦੇ ਨੇ। ਤੇ ਇਸ ਕਰਕੇ ਮੈਂ ਆਪਣੇ ਵੱਲੋਂ ਤੇ ਸਮੂਹ ਸਾਡੀ ਫਗਵਾੜਾ ਕਾਂਗਰਸ ਵੱਲੋਂ ਅਤੇ ਫਗਵਾੜਾ ਵਾਸੀਆਂ ਵੱਲੋਂ ਜਿੱਥੇ ਇਸ ਸੰਸਥਾ ਦਾ ਧੰਨਵਾਦ ਕਰਦਾ ਅਤੇ ਨਾਲ ਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਇਹਨਾਂ ਤੇ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ ਔਰ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਵੱਧ ਚੜ੍ਹ ਕੇ ਕਿਸੇ ਵੀ ਖੇਤਰ ਵਿੱਚ ਜਿਹੜੀ ਹੈਗੀ ਹੈ ਦੀਨ ਦੁਖੀਆਂ ਦੀ ਸੇਵਾ ਕਰਨ ਦੀ ਇਹਨਾਂ ਤੇ ਕਿਰਪਾ ਬਣਾਈ ਰੱਖਣ। ਤੋਂ ਮੈਂ ਆਪਣੇ ਵੱਲੋਂ ਇੱਕ ਵਾਰੀ ਫੇਰ ਆਪ ਸਭ ਨੂੰ ਧੰਨਵਾਦ ਦਿੰਦਾ ਅਤੇ ਨਾਲ ਹੀ ਜਿਹੜੇ ਜੋੜਿਆਂ ਦੇ ਅੱਜ ਆਨੰਦ ਕਾਰਜ ਆ ਰਹੇ ਹੈ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਉਹਨਾਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਉਣ ਅਤੇ ਆਉਣ ਵਾਲੇ ਸਮੇਂ ਵਿੱਚ ਇਹ ਜੋੜੇ ਜਿਹੜੇ ਹੈਗੇ ਨੇ ਸਾਡੇ ਸਮਾਜ ਵਿੱਚ ਚਾਨਣ ਮਨਾਰਾ ਬਣਨ, ਇਹਨਾਂ ਦੇ ਬੱਚੇ ਜਿਹੜੇ ਹੈਗੇ ਨੇ ਉਹ ਆਉਣ ਵਾਲੇ ਸਮੇਂ ਸਾਡੇ ਦੇਸ਼ ਦੀ, ਸਾਡੇ ਸਮਾਜ ਦੀ ਸੇਵਾ ਕਰਨ। ਤੋਂ ਇੱਕ ਵਾਰੀ ਫੇਰ ਮੈਂ ਆਪ ਸਭ ਦਾ ਧੰਨਵਾਦ ਕਰਦਾ। ਜੈ ਹਿੰਦ।
ਦੀ ਸ਼ਖਸੀਅਤ ਸ਼੍ਰੀ ਅਸ਼ੋਕ ਭਾਟੀਆ ਜੀ।
ਆਪਣੀ ਕਸ਼ਿਸ਼ ਜਿਹੜੀ ਹੈ ਬਹੁਤ ਅੱਛੀ ਕਾਲਜ ਕਰਦੀ ਹੈ, ਪੁਰਾਣੀ ਸਟੂਡੈਂਟ ਹੈ ਔਰ ਬੱਚਿਆਂ ਦੀ।